ਸ਼੍ਰੋਮਣੀ Akali Dal ਵੱਲੋਂ ਬੀਤੇ ਕੱਲ ਆਪਣੇ ਸੱਤ ਉਮੀਦਵਾਰਾਂ ਦਾ ਐਲਾਨ ਕਰ ਦਿੱਤਾ ਗਿਆ ਹੈ, ਪਰ ਸਭ ਤੋਂ ਵੱਡੀ ਜਿਹੜੀ ਉਸ ਦੇ ਵਿੱਚ ਟਿਕਟ ਦੀ ਚਰਚਾ ਹੋ ਰਹੀ ਹੈ, ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਜਿਹੜੀ ਸੀਟ Anil Joshi ਨੂੰ ਐਲਾਨੀ ਗਈ ਹੈ, ਇਸ ਦੇ ਉੱਤੇ ਕਾਫੀ ਚਰਚਾ ਹੋ ਰਹੀ ਹੈ ਕਿਉਂਕਿ ਇੱਕ ਭਾਈਚਾਰਕ ਸਾਂਝ ਦਾ ਪ੍ਰਤੀਕ ਇਸ ਜਿਹੜੀ ਸੀਟ ਨੂੰ ਮੰਨਿਆ ਜਾ ਰਿਹਾ ਹੈ। ਸ਼੍ਰੋਮਣੀ Akali Dal ਨੇ ਪਿਛਲੇ ਲੰਬੇ ਸਮੇਂ ਤੋਂ ਅੰਮ੍ਰਿਤਸਰ ਦੀ ਸੀਟ ਜਦੋਂ ਬੀਜੇਪੀ ਨਾਲ ਗੱਠਜੋੜ ਸੀ ਤਾਂ ਭਾਰਤੀ ਜਨਤਾ ਪਾਰਟੀ ਦੇ ਹਿੱਸੇ ਰਹੀ ਸੀ, ਪਰ ਹੁਣ ਜਦੋਂ Akali Dal ਇਸ ਤੋਂ ਆਪਣੀ ਸੀਟ ਇਸ ਤੇ ਉਮੀਦਵਾਰ ਉਤਾਰਿਆ ਹੈ ਤਾਂ ਉਹ Anil Joshi ਇੱਕ ਹਿੰਦੂ ਉਮੀਦਵਾਰ ਹੈ। ਤਾਂ ਸਾਡੇ ਨਾਲ ਅੰਮ੍ਰਿਤਸਰ ਦੇ ਸੀਨੀਅਰ ਅਕਾਲੀ ਆਗੂ ਤਲਬੀਰ ਸਿੰਘ ਗਿੱਲ, ਜਿਹੜੇ ਅੰਮ੍ਰਿਤਸਰ ਸ਼ਹਿਰ ਸ਼੍ਰੋਮਣੀ Akali Dal ਦੀਆਂ ਗਤੀਵਿਧੀਆਂ ਦੇ ਉੱਤੇ ਐਕਟਿਵ ਰਹਿੰਦੇ ਨੇ। ਤਾਂ ਗਿੱਲ ਸਾਹਿਬ, ਸਭ ਤੋਂ ਪਹਿਲਾਂ ਜੋਸ਼ੀ ਸਾਹਿਬ ਨੂੰ ਜਿਹੜੀ ਟਿਕਟ ਮਿਲੀ ਹੈ, ਤੁਸੀਂ ਤੇ ਪਹਿਲਾਂ ਹੀ ਇਸ ਗੱਲ ਦੇ ਪ੍ਰਚਾਰ ਤੇ ਤੁਸੀਂ ਸ਼ੁਰੂ ਕਰਤਾ ਸੀਗਾ, ਕਿਵੇਂ ਦਾ ਇਸ ਦਾ ਤੁਸੀਂ ਦੇਖਦੇ ਹੋ, ਲੋਕਾਂ ਦਾ ਰਿਸਪੌਂਸ ਕੀ ਹੈ ਔਰ ਇਸ ਟਿਕਟ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਜੋਸ਼ੀ ਸਾਹਿਬ ਨੂੰ ਵਧਾਈ ਦਿੰਦਾ ਕਿ ਉਹਨਾਂ ਨੂੰ ਟਿਕਟ ਮਿਲੀ ਔਰ ਬਹੁਤ ਵਧੀਆ ਰਿਸਪਾਂਸ ਹੈ, ਕਿਉਂਕਿ ਜੋਸ਼ੀ ਵਰਗਾ ਬੰਦਾ ਜਿਹੜਾ ਉਹ ਕਿਸੇ ਵੀ ਪਾਰਟੀ ਦੇ ਵਿੱਚ ਅੱਜ ਉਮੀਦਵਾਰ ਨਹੀਂ ਹੈਗਾ। ਇੱਕ ਗੱਲ ਤਾਂ ਗਗਨ ਜੀ ਤੁਸੀਂ ਵੀ ਜਾਣਦੇ ਜੇ, ਉਹਨੂੰ ਵਿਕਾਸ ਪੁਰਸ਼ ਕਿਹਾ ਜਾਂਦਾ। ਸ਼ਹਿਰ ਦੇ ਵਿੱਚ ਜਦੋਂ ਉਹ ਮਿਨਿਸਟਰ ਸੀਗੇ, ਉਹਨਾਂ ਨੇ ਲੋਕਾਂ ਦੇ ਵਿਹੜਿਆਂ ਤੱਕ ਜਿਹੜੀਆਂ ਉਹ ਟਾਈਲਾਂ ਲਵਾਈਆਂ ਜਾਂ ਡਿਵੈਲਪਮੈਂਟ, ਵੱਡੇ ਵੱਡੇ ਜਿਹੜੇ ਗੰਦੇ ਨਾਲੇ ਉਹਨਾਂ ਦੇ ਹਲਕੇ ਦੇ ਵਿੱਚ ਸੀਗੇ ਉਹਨਾਂ ਨੂੰ ਉਹਨਾਂ ਪੂਰ ਕੇ ਸੀਵਰੇਜ ਸਿਸਟਮ ਪਾ ਕੇ, ਐਵੇਂ ਗੱਲ ਮੁੱਕਦੀ ਹੈ ਕਿ ਯਾਰ ਜਿੰਨੀ ਡਿਵੈਲਪਮੈਂਟ Anil Joshi ਨੇ ਕਰਾਈ, ਮੈਂ ਸਮਝਦਾ ਪੰਜਾਬ 'ਚ ਹੋਰ ਕਿਸੇ ਨੇ ਨਹੀਂ ਕਰਾਈ। ਔਰ ਉਹਨੂੰ ਸ਼ੌਂਕ ਆ ਕੰਮ ਕਰਨ ਦਾ ਔਰ ਵਧੀਆ ਬੰਦਾ ਵਾ ਉਹ। ਮੈਂ ਉਹਦੇ ਨਾਲ ਵਿਚਰਿਆ, ਮੈਂ ਵੇਖਿਆ ਵਾ, ਉਹ ਪੇਂਡੂ ਵੀ ਆ, ਉਹ ਸ਼ਹਿਰੀ ਵੀ ਆ, ਉਹ ਹਿੰਦੂ ਵੀ ਆ ਤੇ ਉਹ ਸਿੱਖ ਵੀ ਆ, ਔਰ ਉਹ ਬਹੁਤ ਵਧੀਆ ਚਿਹਰਾ ਜਿਹੜਾ ਮੈਂ ਸਮਝਦਾ ਸਰਦਾਰ ਸੁਖਬੀਰ ਸਿੰਘ ਬਾਦਲ ਮਜੀਠੀਆ ਸਾਹਿਬ ਨੇ ਪਛਾਣ ਕਰਕੇ ਉਮੀਦਵਾਰ ਬਣਾਇਆ। ਬਹੁਤ ਵਧੀਆ ਚਿਹਰਾ ਔਰ ਬਹੁਤ ਵਧੀਆ ਰਿਜ਼ਲਟ ਐਤਕੀ ਆਊਗਾ, ਕਿਉਂਕਿ ਪਹਿਲੀ ਵਾਰ ਇੱਦਾਂ ਹੋਇਆ ਕਿ ਅਸੀਂ ਬੀਜੇਪੀ ਦੇ ਨਾਲੋਂ ਅਲੱਗ ਜਿਹੜੀ ਸੀਟ ਲੜ ਰਹੇ ਹਾਂ। ਮੈਨੂੰ ਯਾਦ ਆ ਪਿਛਲੇ ਵਾਰ ਹਰਦੀਪ ਸਿੰਘ ਪੁਰੀ ਦੀ ਇਲੈਕਸ਼ਨ ਸੀਗੀ ਚੱਲ ਰਹੀ ਤੇ ਮੈਂ ਟਾਹਲੀ ਵਾਲੇ ਬਾਜ਼ਾਰ ਦੇ ਵਿੱਚ ਦੀ ਲੰਘ ਰਿਹਾ ਸੀਗਾ ਤੇ ਉੱਥੋਂ ਮੈਨੂੰ ਪਿੱਛੋਂ ਇੱਕ ਮੇਰੇ ਸਵਰਨਕਾਰ ਭਾਈਚਾਰੇ ਦੇ ਬਜ਼ੁਰਗ ਨੇ ਆਵਾਜ਼ ਮਾਰ ਕੇ ਕਿਹਾ, ਤਲਬੀਰ ਸਿਆਂ, ਅਸੀਂ ਵੋਟ ਵੈਸੇ ਅਗਲੀ ਵਾਰ ਤੈਨੂੰ ਪਾਵਾਂਗੇ Akali Dal ਦੀ, ਐਤਕੀ ਅਸੀਂ ਬੀਜੇਪੀ ਨੂੰ ਨਹੀਂ ਪਾਉਣੀ, ਔਰ ਕੋਸ਼ਿਸ਼ ਕਰਿਆ ਕਰੋ ਕਿ ਗੁਰੂ ਰਾਮਦਾਸ ਦੀ ਨਗਰੀ ਆ, ਇੱਥੇ ਜਿਹੜਾ ਵਾ ਉਹ Akali Dal ਦਾ ਉਮੀਦਵਾਰ ਦਿੱਤਾ ਜਾਵੇ। ਤੇ ਚਲੋ ਉਹ ਵੀ ਲੋਕਾਂ ਦੀ ਜਿਹੜੀ ਮੈਂ ਸਮਝਦਾ ਕਿ ਮਨਸ਼ਾ ਪੂਰੀ ਹੋ ਗਈ ਆ। ਵਧੀਆ ਗੱਲ ਹੋਈ ਆ ਕਿ Akali Dal ਦੀ ਜਿਹੜੀ ਆ ਬੜੇ ਲੰਮੇ ਸਮੇਂ ਤੋਂ ਸੀਟ ਹੈ ਜਿਹੜੀ ਬੀਜੇਪੀ ਕੋਲ ਚੱਲ ਰਹੀ, ਐਤਕੀ ਪਹਿਲੀ ਵਾਰ Akali Dal ਕੋ ਆਈ ਆ ਔਰ ਵਧੀਆ ਰਿਜ਼ਲਟ ਆਉਣਗੇ, ਪਿੰਡਾਂ ਦੇ ਵਿੱਚ ਚੰਗਾ ਰੁਝਾਨ ਹੈ ਜੋਸ਼ੀ ਸਾਹਿਬ ਦੇ ਹੱਕ 'ਚ।
ਗਿੱਲ ਸਾਹਿਬ, ਮੈਂ ਇੱਕ ਹੋਰ ਇਹ 'ਚ ਜਾਣਨਾ ਚਾਹੁੰਦਾ ਕਿ ਬਾਦਲ ਸਾਹਿਬ ਜਿਹੜੇ ਸੀ ਉਹ ਸਾਰੇ ਭਾਈਚਾਰਕ ਸਾਂਝ ਦਾ ਪ੍ਰਤੀਕ ਸੀਗੇ, ਦਿੰਦੇ ਰਹੇ ਸੀ। ਕੱਲ੍ਹ ਜੋਸ਼ੀ ਸਾਹਿਬ ਨੇ ਵੀ ਇਸ ਦਾ ਜ਼ਿਕਰ ਕੀਤਾ। ਵੈਸੇ ਤਾਂ ਆਮ ਤੌਰ ਤੇ ਅਸੀਂ ਤੁਹਾਡੇ ਨਾਲ ਵੀ ਵਿਚਰਦੇ ਹਾਂ, ਤਾਂ ਇਹ ਤੁਹਾਡੇ ਨਾਲ ਵੀ ਬਹੁਤ ਸਾਰੇ, ਤੁਸੀਂ ਤਾਂ ਕਦੀ ਇਸ ਗੱਲ 'ਚ ਕਦੀ ਗਏ ਨਹੀਂ, ਪਰ ਇਸ ਗੱਲ ਨੂੰ ਲੋਕਾਂ ਨੇ ਬੜੇ ਪੋਜ਼ੀਟਿਵ ਵੇ ਨਾਲ ਲਿਆ ਜੀ।
ਨਹੀਂ, ਮੈਂ ਇਹ ਵੇਖੋ ਸਾਂਝੀਵਾਲਤਾ ਦਾ ਪ੍ਰਤੀਕ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਬਿਲਕੁਲ ਸਹੀ ਗੱਲ ਆ। ਅਸੀਂ ਇਸ ਗੱਲ 'ਚ ਪੈਂਦੇ ਹੀ ਨਹੀਂ। ਸਾਡੇ ਲਈ ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਇੱਕੋ ਜਿਹੇ। ਅਸੀਂ ਯਾਰ ਸਾਰੇ ਧਰਮਾਂ ਦਾ ਸਤਿਕਾਰ ਕਰਨ ਵਾਲੇ ਬੰਦੇ ਆ। ਮੈਂ ਇਹਨਾਂ ਗੱਲਾਂ 'ਚ ਨਹੀਂ ਪੈਂਦਾ। ਇਹ ਰੱਬ ਦੇ ਬਣਾਏ ਸਾਰੇ ਬੰਦੇ ਆ। ਇੱਥੇ ਆਪਾਂ ਵੰਡੀਆਂ ਪਾ ਕੇ ਬਹਿ ਜਾਈਏ, ਮੈਂ ਸਮਝਦਾ ਕਿ ਅਸੀਂ ਰੱਬ ਤੋਂ ਤਾਂਹ ਦੇ ਤੇ ਹੈ ਨਹੀਂ।
ਬਿਲਕੁਲ
ਸੋ ਇਸ ਕਰਕੇ ਮੈਂ ਇਸ ਗੱਲ 'ਚ ਨਹੀਂ ਪੈਂਦਾ। ਵਧੀਆ ਇਨਸਾਨ ਆ ਔਰ ਮੈਂ ਦੂਜਿਆਂ ਵਾਂਗੂ ਨਹੀਂ ਇਹ ਗੱਲ ਕਰਦਾ ਕਿ ਜਾਂ ਜੋਸ਼ੀ ਨਹੀਂ ਕਰਦਾ ਕਿ ਜਿਹੜੇ ਚਲੋ ਬੀਜੇਪੀ ਦੇ ਉਮੀਦਵਾਰ ਦੀ ਗੱਲ ਕਰ ਲਓ ਤੁਸੀਂ, ਉਹ ਪਹਿਲਾਂ ਕਦੀ ਵੇਖੇ ਤੁਸੀਂ? ਤੁਸੀਂ ਵੀ ਨਹੀਂ ਵੇਖੇ ਹੋਣੇ ਮੈਨੂੰ ਲੱਗਦਾ, ਮੈਂ ਤਾਂ ਆਪ ਨਹੀਂ ਵੇਖੇ।
ਨਹੀਂ
ਆ ਥੋੜ੍ਹੇ ਦਿਨ ਬਾਅਦ ਤੋਂ ਹੀ ਤਰਨਜੀਤ ਸਿੰਘ ਸੰਧੂ ਤਰਨਜੀਤ ਸਿੰਘ ਸੰਧੂ ਹੋਣ ਲੱਗੀ ਕਿ ਸਤਿਕਾਰਯੋਗ ਸ਼ਖਸੀਅਤ ਤੇਜਾ ਸਿੰਘ ਸਮੁੰਦਰੀ ਦੇ ਸ਼ਾਇਦ ਪੋਤਰੇ ਨੇ।
ਸਮਝੋ ਸਮੁੰਦਰੀ ਕਹਿਣ ਲੱਗ ਪਏ ਜੀ।
ਤੇ ਮੈਂ ਉਹਨਾਂ ਨੂੰ ਵੀ ਇੱਕ ਗੱਲ ਪੁੱਛਣੀ ਚਾਹੁੰਦਾ ਵਾਂ ਸੰਧੂ ਸਾਹਿਬ ਨੂੰ ਕਿ ਮੈਂ ਅੱਜ ਤੱਕ ਜੇ ਤੇਜਾ ਸਿੰਘ ਸਮੁੰਦਰੀ ਦਾ ਨਾਂ ਪੜ੍ਹਿਆ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਦੇ ਬਾਹਰ ਪੜ੍ਹਿਆ ਵੇਖਿਆ, ਔਰ ਇਹ ਇਹਨਾਂ ਕਿਉਂ ਨਹੀਂ ਅੱਜ ਤੱਕ ਉਹਨਾਂ ਦਾ ਬਾਰੇ ਕੋਈ ਆ ਕੇ ਚਰਚਾ ਕੀਤੀ?
ਬਿਲਕੁਲ।
ਇਲੈਕਸ਼ਨਾਂ 'ਚ ਹੀ ਆ ਕੇ ਸਰਦਾਰ ਤੇਜਾ ਸਿੰਘ ਸਮੁੰਦਰੀ ਦਾ ਚੇਤਾ ਆਉਣਾ ਸੀਗਾ। ਸੋ ਇਹ ਗੱਲਾਂ ਨਹੀਂ ਸਾਨੂੰ ਕਰਨੀਆਂ ਚਾਹੀਦੀਆਂ। ਹਾਂ, ਤੁਸੀਂ ਉੱਦਾਂ ਕਹੋਗੇ ਮੈਂ ਤੇਜਾ ਸਿੰਘ ਸਮੁੰਦਰੀ ਦਾ ਪੋਤਰਾ ਵਾਂ, ਪਰ ਮੈਨੂੰ ਉਹਨਾਂ ਦੇ ਨਾਂ ਤੇ ਵੋਟਾਂ ਪਾਓ, ਇਹ ਪਾਉਣ ਜੀ ਸਦਕੇ ਪਾਉਣ। ਪਰ ਤੁਸੀਂ ਅੱਜ ਆ ਕੇ ਕਿਉਂ ਇਹ ਗੱਲ ਲੋਕਾਂ ਨੂੰ ਦੱਸਣ ਦੇ ਜੇ ਕਿ ਪਹਿਲਾਂ ਕਿਉਂ ਨਹੀਂ, ਅੱਜ ਤੋਂ ਕੋਈ ਪੰਜ ਸੱਤ ਸਾਲ, ਦਸ ਸਾਲ, ਪੰਦਰਾਂ, ਵੀਹ, ਪੰਜੀ, ਤੀਹ ਸਾਲ ਪਹਿਲਾਂ ਕਿਉਂ ਨਹੀਂ ਤੁਸੀਂ ਆ ਕੇ ਜ਼ਿਕਰ ਕੀਤਾ ਕਿ ਮੈਂ ਜੀ ਤੇਜਾ ਸਿੰਘ ਸਮੁੰਦਰੀ ਦਾ ਪਰਿਵਾਰ ਜਿਹੜਾ ਉਹ ਜੇ ਹੈਗਾ। ਮੈਂ ਕਸਮੀ ਗੱਲ ਕਹਿਣਾ ਕਿ ਮੈਨੂੰ ਅੱਜ ਪਤਾ ਲੱਗਾ ਕਿ ਤੇਜਾ ਸਿੰਘ ਸਮੁੰਦਰੀ ਦਾ ਪਰਿਵਾਰ ਅਜੇ ਹੈਗਾ, ਮੈਨੂੰ ਨਹੀਂ ਸੀ ਪਤਾ ਇਹਨਾਂ ਬਾਰੇ।
ਓਕੇ। ਗਿੱਲ ਸਾਹਿਬ, ਆਪਾਂ ਪਿਛਲੀਆਂ ਸਾਰੀਆਂ ਜਿਹੜੀਆਂ ਤੁਸੀਂ ਚੋਣਾਂ ਲੜੀਆਂ, ਲੰਬੇ ਸਮੇਂ ਤੋਂ ਜਦੋਂ ਤੁਸੀਂ ਐਕਟਿਵ ਹੋਏ ਦੋ ਹਜ਼ਾਰ ਸੱਤ ਤੋਂ ਬੀਜੇਪੀ ਦੇ ਨਾਲ ਹੀ ਸੀਗੇ ਸ਼ਾਇਦ, ਫਿਰ ਲੋਕ ਸਭਾ ਚੋਣ ਦੋ ਹਜ਼ਾਰ ਉੱਨੀ ਦੀ ਵੀ ਆਈ, ਫਿਰ ਬਾਰਾਂ ਦੀ ਇਲੈਕਸ਼ਨ ਆਈ, ਦੁਬਾਰਾ ਸਰਕਾਰ ਬਣੀ ਤੁਹਾਡੀ। ਭਾਰਤੀ ਜਨਤਾ ਪਾਰਟੀ ਤੋਂ ਬਗੈਰ ਜਿਵੇਂ ਤੁਸੀਂ ਇੱਕ ਜ਼ਿਕਰ ਹੀ ਕਰ ਦਿੱਤਾ ਕਿ ਸਵਰਨਕਾਰ ਭਾਈਚਾਰੇ ਦੇ ਸਾਨੂੰ ਲੋਕ ਮਿਲੇ ਸੀ, ਵਫਦ ਮਿਲਿਆ ਸੀ, ਹੁਣ ਤੁਸੀਂ ਲੋਕਾਂ 'ਚ ਜਾ ਰਹੇ ਜੇ, ਇੱਕ ਤੇ ਕਿਸਾਨਾਂ ਨੇ ਵੀ ਵਿਰੋਧ ਕੀਤਾ ਭਾਰਤੀ ਜਨਤਾ ਪਾਰਟੀ ਦਾ, ਵੈਸੇ ਲੋਕਾਂ ਦਾ ਕੀ ਰੁਝਾਨ ਸੀ ਕਿ ਸ਼੍ਰੋਮਣੀ Akali Dal ਇਕੱਲਾ ਹੀ ਜਾਵੇ ਜ਼ਿਆਦਾ ਬੈਟਰਮੈਂਟ ਦੇ ਲਈ ਸੀ ਜਾਂ ਭਾਰਤੀ ਜਨਤਾ ਪਾਰਟੀ ਦੇ ਨਾਲ ਜਾਵੇ ਤਾਂ ਠੀਕ ਰਹੇਗਾ?
ਸਾਡਾ ਉਮੀਦਵਾਰ ਹਲਕੇ 'ਚ ਜਾ ਰਿਹਾ, ਸੁਖਬੀਰ ਸਿੰਘ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਿਹਾ, ਕਿਹਨੇ ਵਿਰੋਧ ਕੀਤਾ ਦੱਸੋ ਮੈਨੂੰ? ਤੇ ਇਹਨਾਂ ਦਾ ਹੰਸਰਾਜ ਹੰਸ ਦਾ ਕੀ ਹਾਲ ਹੋ ਰਿਹਾ, ਸੰਧੂ ਸਾਹਿਬ ਦਾ ਅਜਨਾਲੇ ਦੇ ਵਿੱਚ ਕੀ ਹਾਲ ਹੋਇਆ?
ਸੰਧੂ ਸਾਹਿਬ ਦਾ ਅਜਨਾਲੇ ਵਾਲੇ
ਯਾਰ ਜੋ ਬੀਜਿਆ ਸਾਨੂੰ ਉਹ ਵੱਢਣਾ ਪੈਣਾ ਵਾ। ਅਸੀਂ ਹੁਣ ਉਹ ਗੱਲ ਨਹੀਂ ਰਹਿ ਗਈ, ਪਹਿਲਾਂ ਵਾਲੀਆਂ ਗੱਲਾਂ ਖਤਮ ਹੋ ਚੁੱਕੀਆਂ। ਲੋਕ ਮੂਰਖ ਨਹੀਂ ਗੇ, ਲੋਕ ਬੜੇ ਸਿਆਣੇ। ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਸਭ ਕੁਝ ਜਿਹੜਾ ਲੱਤਾਂ ਤੋਂ ਵੀ ਨਹੀਂ ਤੁਰ ਸਕਦਾ ਉਹ ਵੀ ਬੈਠਾ ਆਪਦੇ ਘਰ ਹੰਬਲਾ ਮਾਰੀ ਜਾਂਦਾ ਇਹਦੇ ਤੇ ਕਿ ਜਿੰਨੇ ਜੋਗਾ ਹੈਗਾ ਤਾਂ ਮੈਂ ਆਪਦੀ ਵਾਹ ਲਾਈ ਜਾਵਾਂ। ਸੋ ਇਸ ਕਰਕੇ ਵੇਖੋ ਇਹਨਾਂ ਦਾ ਤੇ ਵਿਰੋਧ ਆ ਬਹੁਤ ਜ਼ਿਆਦਾ। ਔਰ ਜਿਹੜੀ ਆਮ ਆਦਮੀ ਪਾਰਟੀ ਜਿਹਨੇ ਇੱਕ ਪਿਰਤ ਪਾਈ ਸੀ ਕਿ ਅਕਾਲੀਏ ਪਿੰਡਾਂ ਚ ਆਉਣ ਤੇ ਇਹਨਾਂ ਨੂੰ ਭਜਾਓ, ਔਰ ਜਾਖੜ ਸਾਹਿਬ ਉਦੋਂ congress ਦੇ ਪ੍ਰਧਾਨ ਹੁੰਦੇ ਸੀ, ਉਹਨਾਂ ਕਿਹਾ ਕਿ ਸੁਖਬੀਰ ਸਿੰਘ ਬਾਦਲ ਜਾਂ Akali Dal ਦਾ ਕੋਈ ਬੰਦਾ ਆਉਂਦਾ ਤੇ ਇਹਨਾਂ ਨੂੰ ਭਜਾਓ। ਤੇ ਗੁਰੂ ਬੜਾ ਬੇਅੰਤ ਆ, ਬੜਾ ਬੇਅੰਤ ਆ। ਅੱਜ ਸਾਡੇ ਵਾਲੇ ਤੁਰੇ ਫਿਰਦੇ ਆ ਵੱਡੇ ਵੱਡੇ ਕਾਫਲੇ ਲੈ ਕੇ, ਤੇ ਇਹਨਾਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ ਹੈਂ।
ਚੋਣਾਂ ਤੇ ਹਾਰ ਪਾ ਰਹੇ
ਇਹ ਇਹਨਾਂ ਲੋਕਾਂ ਨੇ ਪਿਰਤਾਂ ਪਾਈਆਂ ਤੇ ਜਿਹੜੀਆਂ ਇਹਨਾਂ ਦੇ ਅੱਗੇ ਆਈਆਂ। ਸਾਨੂੰ ਪੋਲੀਟੀਕਲ ਬੰਦਿਆਂ ਨੂੰ ਇਹੋ ਜਿਹੀ ਪਿਰਤ ਨਹੀਂ ਪਾਉਣੀ ਚਾਹੀਦੀ, ਏਡੀ ਘਟੀਆ ਰਾਜਨੀਤੀ ਨਹੀਂ ਕਰਨੀ ਚਾਹੀਦੀ, ਏਡੇ ਲੋ ਲੈਵਲ ਤੇ ਸਾਨੂੰ ਨਹੀਂ ਆਉਣਾ ਚਾਹੀਦਾ। ਕੀ ਗੱਲ ਸੁਖਬੀਰ ਸਿੰਘ ਬਾਦਲ ਚੀ ਡਿਪਟੀ ਚੀਫ ਮਿਨਿਸਟਰ ਆ, ਉਹ ਕੋਈ ਯਾਰ ਕੋਈ ਮਾੜਾ ਮੋਟਾ ਘਰ ਦਾ ਬੰਦਾ ਸੀ ਜਦੋਂ ਤੁਸੀਂ ਉਹਨੂੰ ਰੋੜੇ ਮਰਾਉਂਦੇ? ਹੁਣ ਅੱਜ ਤੁਹਾਨੂੰ ਵੱਜਦੇ, ਭਾਵੇਂ ਇਹਨਾਂ ਨੂੰ ਵੱਜਦੇ ਦੁੱਖ ਹੁੰਦਾ ਸਾਨੂੰ ਕਿ ਨਹੀਂ ਯਾਰ ਇੱਦਾਂ ਇਹ ਸਿਸਟਮ ਨਹੀਂ ਹੋਣਾ ਚਾਹੀਦਾ ਪੰਜਾਬ ਦੇ ਵਿੱਚ। ਹਾਂ, ਜੇ ਮਤਲਬ ਸਾਨੂੰ ਇਹਨਾਂ ਦਾ ਕੰਮ ਨਹੀਂ ਪਸੰਦ ਤੇ ਇਹਨਾਂ ਦਾ ਹੋ ਜਾਊ, ਵੈਸੇ ਵੋਟ ਨਾ ਦਈਏ ਨਾ ਜਵਾਬ, ਇੱਟਾਂ ਰੋੜੇ ਮਾਰਿਆ ਜਾਂ ਬਾਈਕ ਮਤਲਬ ਇਹਨਾਂ ਦੀਆਂ ਗੱਡੀਆਂ ਘੇਰਿਆ, ਮੈਨੂੰ ਨਹੀਂ ਲੱਗਦਾ ਕੋਈ ਜ਼ਿਆਦੀ ਗੱਲ ਹੋ ਜਾਂਦੀ ਆ। ਪਰ ਹੋਣੀ ਇਹਨਾਂ ਨਾਲ ਇਹਨਾਂ ਨਾਲ ਤਾਂ ਹੋ ਰਹੀ ਆ, ਇਹ ਕਰਾਉਂਦੇ ਰਹੇ ਆ, ਇਹ ਕਰਾਉਂਦੇ ਰਹੇ।
ਕਿਉਂਕਿ ਇਹਨਾਂ ਨੇ ਕੀਤੀ ਗਈ। ਗਿੱਲ ਸਾਹਿਬ, ਤੁਸੀਂ ਪੋਜ਼ਿਟਿਵ ਇਲੈਕਸ਼ਨ ਦੀ ਹਮੇਸ਼ਾ ਗੱਲ ਕਰਦੇ ਹੋ, ਜਿਹੜਾ ਤੁਸੀਂ ਇਹ ਵੀ ਕਿਹਾ ਕਿ ਠੀਕ ਨਹੀਂ ਆ, ਐਜ਼ ਏ ਲੀਡਰ ਕਿਉਂਕਿ ਤੁਸੀਂ ਲੋਕਾਂ ਦੇ ਵਿੱਚ ਜਾਂਦੇ ਸੀ, ਇੱਕ ਸੌ ਸਤਾਰਾਂ ਵਿਧਾਨ ਸਭਾ ਹਲਕਿਆਂ ਦੇ ਵਿੱਚ ਤੁਸੀਂ ਤੁਹਾਡੇ ਨੁਮਾਇੰਦੇ ਜਾਂਦੇ ਸੀ, ਤੁਸੀਂ ਇਹ ਪਾਰਟੀ ਲੀਡਰਸ਼ਿਪ ਦਾ ਫੈਸਲਾ ਸਹੀ ਮੰਨਦੇ ਕਿ ਠੀਕ ਹੈ ਵੀ ਅਸੀਂ ਇਕੱਲੇ ਜਾਵਾਂਗੇ? ਜਿਵੇਂ ਸਾਊਥ ਦੇ ਵਿੱਚ ਹੀ ਆ, ਤੁਹਾਨੂੰ ਬਹੁਤ ਵਧੀਆ ਰਿਸਪੌਂਸ ਆ, ਉੱਥੇ ਜਿਹੜਾ ਮੁਕਾਬਲਾ ਤੁਹਾਡਾ congress ਨਾਲ ਹੁੰਦਾ ਸੀ, ਭਾਰਤੀ ਜਨਤਾ ਪਾਰਟੀ ਤੋਂ ਬਗੈਰ ਵਿਧਾਨ ਸਭਾ ਤੱਕ ਜਿਹੜੇ ਸ਼੍ਰੋਮਣੀ Akali Dal ਕਾਮਯਾਬ ਹੋ ਜਾਏਗਾ?
ਚਲੋ ਮੈਂ ਗੱਲ ਨਹੀਂ ਕਹਿਣੀ ਚਾਹੁੰਦਾ, ਅਸੀਂ ਕਾਮਯਾਬ ਹੰਡਰਡ ਪਰਸੈਂਟ ਹੋਵਾਂਗੇ, ਕਿਉਂਕਿ ਵੇਖੋ ਕਈ ਬੰਦੇ, ਮੈਂ ਸਾਰਿਆਂ ਨੂੰ ਨਹੀਂ ਕਹਿੰਦਾ, ਕਈ ਤੇ ਅੱਗੇ ਉੱਥੇ congress ਦੀ ਮਦਦ ਕਰਦੇ ਬੀਜੇਪੀ ਵਾਲੇ, ਉਹ ਤਾਂ Akali Dal ਨੂੰ ਵੈਸੇ ਨਹੀਂ ਵੋਟ ਪਾ ਕੇ, ਉਹ Akali Dal ਸੀ ਜਿਹੜਾ ਇਹਨਾਂ ਨੂੰ, ਹਾਂ ਉਹ Akali Dal ਸੀਗਾ ਜਿਹੜਾ ਇਹਨਾਂ ਨੂੰ ਵੋਟ ਪਾ ਦਿੰਦਾ ਸੀ, ਇਹ Akali Dal ਨੂੰ ਵੋਟ ਨਹੀਂ ਪਾਉਂਦੇ, ਇਹ ਮੌਕੇ ਤੇ ਆ ਕੇ congress ਨੂੰ ਇਹਨਾਂ ਦੇ ਜਿਹੜੇ ਬੰਦੇ ਉਹ ਵੋਟ ਪਾ ਜਾਂਦੇ ਸੀ।
ਹੂੰ ਨਾਲੇ ਪਤਾ ਲੱਗ ਜਾਏਗਾ ਜੀ। ਹਾਂ ਜੀ ਜੀ
ਤੇ ਅਸੀਂ ਕਾਮਯਾਬ ਹੀ ਕਾਮਯਾਬ ਆ, ਕੋਈ ਗੱਲ ਨਹੀਂ। ਆ ਲਓ ਇਹਨਾਂ ਵੋਟਾਂ ਦੇ ਵਿੱਚ ਵੀ ਐਤਕੀ ਰਿਜ਼ਲਟ ਆਊਗਾ। ਮੈਨੂੰ ਪਿਛਲੀ ਵਾਰ ਸਾਢੇ ਪੰਜੀ ਹਜ਼ਾਰ ਵੋਟ ਪਈ, ਐਤਕੀ ਵਧੇਗੀ ਔਰ ਸ਼ੋਰ ਵਧੇਗੀ, ਵੱਛ ਵਧੇਗੀ। ਔਰ ਮੈਂ ਇੱਕ ਗੱਲ ਇਹ ਵੀ ਹੈ ਨਾ ਕਿ ਜੋਸ਼ੀ ਦਾ ਵੀ ਪਲੱਸ ਪੁਆਇੰਟ ਹੈਗਾ, ਉਹਨੇ ਵੀ ਡਿਵੈਲਪਮੈਂਟ ਬਹੁਤ ਕਰਾਈ ਸ਼ਹਿਰ ਦੇ ਵਿੱਚ, ਜਿਹੜਾ ਵੀ ਬੰਦਾ ਉਹਦੇ ਕੋਲ ਗਿਆ ਉਹਨੇ ਹਰ ਇੱਕ ਦੀ ਬਾਂਹ ਫੜੀ ਆ, ਤੇ ਮੈਂ ਵੀ ਹਰ ਇੱਕ ਦੇ ਦੁੱਖ ਸੁੱਖ ਦਾ ਭਾਈਵਾਲ ਆ। ਸੋ ਇਸ ਕਰਕੇ ਸਾਨੂੰ ਉਸ ਸੱਚੇ ਪਾਤਸ਼ਾਹ ਵਾਹਿਗੁਰੂ ਤੇ ਬੜੀ ਆਸ ਉਮੀਦ ਆ ਕਿ ਅਸੀਂ ਐਤਕੀ ਚੰਗਾ ਰਿਜ਼ਲਟ ਜਿਹੜਾ ਦੇਵਾਂ।
ਬਿਲਕੁਲ ਜੀ, ਬਿਲਕੁਲ, ਦੋਵੇਂ ਤੁਸੀਂ ਇਕੱਠੇ ਹੋ। ਗਿੱਲ ਗਿੱਲ ਸਾਹਿਬ, ਨੌ ਵਿਧਾਨ ਸਭਾ ਹਲਕੇ ਨੇ, ਸ਼ਹਿਰ ਦੀ ਟੇਕ ਜੋਸ਼ੀ ਸਾਹਿਬ ਦੇ ਉੱਤੇ, ਉਹਨਾਂ ਨੂੰ ਤੁਹਾਡੇ ਤੇ ਤੇ ਜੋਸ਼ੀ ਸਾਹਿਬ ਦੇ ਉੱਤੇ ਆ, ਪੇਂਡੂ ਹਲਕਿਆਂ, ਤੁਸੀਂ ਤੇ ਮਜੀਠੇ 'ਚ ਵੀ ਕੰਮ ਕੀਤਾ, ਨੌ ਚਾਰ ਦਿਹਾਤੀ ਦੇ ਆਉਂਦੇ ਨੇ, ਵਧੀਆ ਪਰਫਾਰਮੈਂਸ ਜਿਹੜੀ ਆ, ਸਾਰੀ ਟੇਕ ਜਿਹੜੀ ਆ ਇਹ ਜੁਆਇੰਟਲੀ ਐਰਕੀ ਮੰਨੀ ਜਾ ਰਹੀ। ਤੁਹਾਨੂੰ ਕੀ ਲੱਗਦਾ ਕਿ ਬੈਲੈਂਸ ਰਹੇਗਾ ਜਾਂ ਕਿੱਥੋਂ ਜ਼ਿਆਦਾ ਪਰਫਾਰਮੈਂਸ ਵਧੀਆ ਰਹਿ ਸਕਦੀ ਹੈ?
ਨਹੀਂ, ਠੀਕ ਰਵਾਂਗੇ। ਵੇਖੋ ਇੱਕ ਮਿੰਟ ਮੇਰੀ ਗੱਲ ਸੁਣੋ, ਪਿਛਲੀ ਵਾਰ ਆਮ ਆਦਮੀ ਪਾਰਟੀ ਦੀ ਵੇਵ ਸੀਗੀ, ਕਿਹੜੇ ਜਿੱਤ ਗਏ ਜਿਨ੍ਹਾਂ ਨੂੰ ਜਾਣਦੇ ਨਹੀਂ, ਔਰ ਜਿਹੜੇ ਅੱਜ ਸਟੇਜਾਂ ਦੇ ਉੱਤੇ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਬਗੈਰ ਗੱਲ ਤੋਂ ਭੰਡਦੇ ਆ, ਹੈਂ ਆਪਾਂ ਯਾਰ ਉਹਨਾਂ ਲੋਕਾਂ ਨੂੰ ਜੇ ਇੱਕ ਵੇਵ ਨਾ ਬਣ ਗਏ ਤੇ ਅਸੀਂ ਤੇ ਫੇਰ ਲੋਕਾਂ ਦਾ ਦਸ ਸਾਲ ਪੰਦਰਾਂ ਸਾਲ ਕੰਮ ਕੀਤਾ ਹੈ, ਲੋਕਾਂ ਨੇ ਸਾਡਾ ਕੰਮ ਵੇਖਿਆ।
ਜੀ ਹੂੰ ਮੈਂ ਉੱਤੇ ਵੀ ਆਉਂਦਾ ਬਾਅਦ ਚ। ਹਾਂ, ਬਾਅਦ ਚ ਆਉਂਦਾ। ਜੀ,
ਅੱਜ ਵੀ ਜੇ ਸਰਕਾਰ ਤੋਂ ਬਗੈਰ ਇੱਥੇ ਲੋਕੀ ਸਾਡੇ ਕੋਲ ਆਉਂਦੇ ਆ ਤੇ ਇਹਦਾ ਮਤਲਬ ਕੋਈ ਸਾਡੇ ਪੱਲੇ ਹੈਗਾ ਤਾਂ ਕੋਈ ਆਉਂਦਾ ਨਾ, ਕੋਈ ਸਾਡੇ ਨਾਲ ਕੋਈ ਚਾਰ ਬੰਦੇ ਜੁੜੇ ਹੀ ਆ ਤੇ ਤਾਂ ਹੀ ਉਹੀ ਬੰਦੇ ਲੈ ਕੇ ਆਉਂਦੇ ਆ ਨਾ।
ਸੰਗਤ ਹੁੰਦੀ ਬਿਲਕੁਲ।
ਸੋ ਇਸ ਕਰਕੇ ਇਹਨਾਂ ਵਾਂਗੂ ਨਹੀਂ, ਸਾਡੀ ਰਿਜ਼ਲਟ ਜਿਹੜਾ ਉਹ ਚੰਗਾ ਵਾ। ਮੈਂ ਤੇ ਤੁਹਾਡੇ ਥਰੂ ਧਾਰੀਵਾਲ ਸਾਹਿਬ ਨੂੰ ਕਹੂੰਗਾ ਕਿ ਬਹੁਤ ਤਗੜੇ ਜੇ ਜੇ ਇੱਜ਼ਤ ਬਚਾਉਣੀ ਜੇ ਤੇ ਕੱਲਾ ਅਜਨਾਲੇ ਦੇ ਵਿੱਚ ਜ਼ੋਰ ਲਾ ਲਓ, ਤਗੜੇ ਹੋ ਕੇ ਕਿ ਤੁਸੀਂ ਉੱਥੋਂ ਨਹੀਂ ਜੇ ਜਿੱਤਦੇ, ਅਜਨਾਲੇ ਵੀ ਨਹੀਂ ਜੇ ਜਿੱਤਦੇ, ਔਰ ਸ਼ਹਿਰ ਦੇ ਵਿੱਚ ਕਿੱਧਰ ਆਉਣਗੇ? ਇਹ ਧਾਰੀਵਾਲ ਸਾਹਿਬ ਨੇ ਪਿਛਲੀ ਵਾਰ ਵੀ ਪਾਰਲੀਮੈਂਟ, ਇਹਨਾਂ ਪੁੱਛੋ ਪਿਛਲੀ ਵਾਰ ਕਿੰਨੀ ਵੋਟ ਪਈ, ਸਾਰੀ ਪਾਰਲੀਮੈਂਟ ਚੋਂ ਕਿੰਨੀ ਪਈ ਭਲਾ?
ਚਾਰ ਪਰਸੈਂਟ ਪਈ ਹਾਂ
ਬਾਈ ਸੌ, ਬਾਈ ਸੌ ਕੇ ਅਠਾਈ ਸੌ,
ਹੂੰ
ਤੇ ਐਤਕੀ ਡਬਲ ਹੋ ਜੂਗੀ, ਛਪੰਜਾ ਹੋ ਜੂਗੀ।
ਓਕੇ,
ਸੋ ਇਸ ਕਰਕੇ ਲੋਕਾਂ ਨੇ ਆਪਣੇ ਆਪ ਨੂੰ ਲੋਕ ਠੱਗਿਆ ਮਹਿਸੂਸ ਕਰ ਰਹੇ। ਇਹ ਮੈਂ ਤੁਹਾਨੂੰ ਦਾਅਵੇ ਨਾਲ ਗੱਲ ਕਹਿ ਰਿਹਾ, ਜੇ ਨਹੀਂ ਤੇ ਤੁਸੀਂ ਅੱਜ ਮੇਰੇ ਨਾਲ ਚਲੋ, ਆ ਮੈਂ ਚੱਲਿਆ ਲਾਲਜੀਤ ਦਾ ਪੁਤਲਾ ਫੂਕਣ, ਤੇ ਤੁਸੀਂ ਮੇਰਾ ਉੱਥੇ ਵੇਖ ਲਿਓ।
ਬਿਲਕੁਲ ਜੀ। ਜਦੋਂ ਮੈਂ ਲਾਲਜੀਤ ਵਾਲੀ ਗੱਲ ਦੇ ਅਖੀਰ ਤੇ ਆਵਾਂਗੇ, ਮੈਨੂੰ ਇਹ ਦੱਸਿਓ, ਤੁਸੀਂ ਹੁਣ ਐਜ਼ ਏ ਲੀਡਰ ਲੋਕਾਂ 'ਚ ਵਿਚਰਦੇ ਜੇ, ਪਾਰਟ ਬੀਜੇਪੀ ਦੀ ਵੀ ਗੱਲ ਕਰ ਲਈ, ਆਮ ਆਦਮੀ ਪਾਰਟੀ ਦੀ, ਸ਼੍ਰੋਮਣੀ Akali Dal ਦਾ ਮੁਕਾਬਲਾ ਕਿਸ ਦੇ ਨਾਲ ਹੈ? ਕਿਉਂਕਿ ਹੁਣ ਜਦੋਂ ਦਾ ਜੋਸ਼ੀ ਸਾਹਿਬ ਦਾ ਮੁਕਾਬਲਾ, ਜੋਸ਼ੀ ਸਾਹਿਬ ਅਨਾਉਂਸ ਹੋਇਆ ਉਮੀਦਵਾਰ, ਜਦੋਂ ਤੁਸੀਂ ਇੱਥੇ ਮੰਗ ਵੀ ਕੀਤੀ ਆ, ਉਸ ਤੋਂ ਬਾਅਦ ਕਾਫੀ ਚਰਚਾ ਹੋ ਗਈ ਕਿ ਜਿਹੜਾ ਮੁਕਾਬਲਾ ਬੜਾ ਤਿੱਖਾ ਹੋ ਗਿਆ। ਤੁਸੀਂ ਕਿੰਨਾ ਮੰਨਦੇ ਸ਼੍ਰੋਮਣੀ Akali Dal ਦਾ ਮੁਕਾਬਲਾ?
ਦੇਖੋ ਜਿਹੜੇ ਲੀਡਰ ਹੁੰਦੇ ਆ ਨਾ, ਉਹ ਗੋਲਮੋਲ ਗੱਲ ਕਰ ਜਾਂਦੇ ਇੱਥੇ ਆ ਕੇ ਕਿ ਕਿਉਂ ਅਸੀਂ ਕਹੀਏ ਜੀ ਸਾਡਾ ਫਲਾਣੇ ਨਾਲ ਮੁਕਾਬਲਾ, ਅਸੀਂ ਅਸੀਂ ਕਹਿ ਦਿੰਦੇ ਨਾ ਸਾਡਾ ਕਿਸੇ ਨਾਲ ਵੀ ਨਹੀਂ ਮੁਕਾਬਲਾ, ਅਸੀਂ ਤੇ ਆਪ ਜਿੱਤਣ ਦੇ।
ਜੀ ਹਾਂ, ਨਹੀਂ ਤੁਸੀਂ, ਪਰ ਤੁਸੀਂ ਸੱਚੀ ਗੱਲ ਕਰਦੇ ਰਹੇ ਹਲਕੇ।
ਮੈਂ ਦੱਸ ਦਿੰਦਾ, ਮੈਂ ਕਲੀਅਰ ਕਰ ਦਿੰਦਾ, ਸਾਡਾ ਮੁਕਾਬਲਾ ਵਾ congress ਨਾਲ।
ਹਾਂ ਜੀ,
congress ਨਾਲ ਸਾਡਾ ਮੁਕਾਬਲਾ, ਪਰ ਆਹ ਜਿਹੜੀ ਰਾਤ ਦੀ ਚਰਚਾ ਚੱਲ ਪਈ ਆ ਨਾ ਗੁਰਜੀਤ ਸਿੰਘ ਔਜਲੇ ਵਾਲੀ, ਹੁਣ ਸਮਝਦੇ ਸਾਡਾ ਉਹਦੇ ਨਾਲ ਵੀ ਕੋਈ ਮੁਕਾਬਲਾ ਨਹੀਂ, ਕਿਉਂਕਿ ਤਿੰਨ ਵਾਰ ਲੋਕਾਂ ਨੇ ਉਹਨੂੰ ਵੇਖ ਲਿਆ ਤੇ ਪਰਖ ਲਿਆ। ਮੈਂ ਆਪਦੇ ਹਲਕੇ ਦੀ ਗੱਲ ਕਰਦਾ, ਲਓ ਗੁਰਜੀਤ ਸਿੰਘ ਔਜਲਾ ਨੂੰ ਤੁਸੀਂ ਜਾ ਕੇ ਪੁੱਛੋ ਕਿ ਦੱਖਣੀ ਹਲਕੇ 'ਚ ਕਿਹੜੇ ਕਿਹੜੇ ਨੀਂਹ ਪੱਥਰ ਰੱਖੇ, ਤੂੰ ਦੋ ਦੋ ਟਾਈਮ ਤੂੰ ਐਮਪੀ ਬਣ ਗਏ ਤੇ ਮੈਨੂੰ ਦੱਸ ਦੇਣ ਇੱਕ ਵੀ ਨੀਂਹ ਪੱਥਰ ਕਿ ਗੁਰਜੀਤ ਸਿੰਘ ਔਜਲਾ ਕਹਦੇ ਕਿ ਆ ਮੈਂ ਨੀਂਹ ਪੱਥਰ ਜਿਹੜਾ ਦੱਖਣੀ ਹਲਕੇ ਦੇ ਵਿੱਚ ਇੰਨੇ ਕਰੋੜ ਰੁਪਈਆ ਦੇ ਗਿਆ।
ਤੋਂ ਸਰਕਾਰ ਵੀ ਆਈ congress.
ਔਰ ਵੇਖੋ ਵੱਡੀ ਹੈਰਾਨੀ ਦੀ ਗੱਲ, ਗੋਲਫ ਗਰਾਊਂਡ ਨੂੰ ਜਾ ਕੇ ਚੰਡੀਗੜ੍ਹ ਮੁਹਾਲੀ ਉੱਥੇ ਵੀਹ ਲੱਖ ਰੁਪਈਆ ਦੇ ਆਏ ਹੈਂ, ਵੱਡੇ ਘਰਾਣਿਆਂ ਨੂੰ ਦੇਤਾ। ਤੇ ਤੁਸੀਂ ਮੇਰੇ ਆ ਭਾਈ ਮਾਨ ਸਾਹਿਬ ਵਾਲੇ ਪਾਸੇ ਚੱਲ ਜਾਓ, ਕੋਟ ਮੇਤ ਸਿੰਘ ਚੱਲ ਜਾਓ, ਸੁਲਤਾਨਵਿੰਡ ਚੱਲ ਜਾਓ, ਲੋਕ ਨਰਕ ਦੀ ਜ਼ਿੰਦਗੀ ਬਤੀਤ ਕਰ ਰਹੇ ਉੱਥੇ। ਮਤਲਬ ਅਜੇ ਤੱਕ ਲੋਕਾਂ ਨੂੰ ਪਾਣੀ ਤੇ ਗਲੀਆਂ ਨਹੀਂ ਮਿਲ ਸਕੀਆਂ ਉੱਥੇ। ਕੀ ਗੱਲ, ਐਮਪੀ ਇੱਥੇ ਨਹੀਂ ਵੀਹ ਲੱਖ ਦੇ ਸਕਦਾ? ਮਤਲਬ ਸੱਤੇ ਨੂੰ ਇਹਨਾਂ ਨੂੰ Amritsar ਦੇ ਲੋਕਾਂ ਨੇ ਐਮਪੀ ਬਣਾਇਆ ਸੀ ਕਿ ਮੁਹਾਲੀ ਦੇ ਲੋਕਾਂ ਨੇ ਬਣਾਇਆ ਜਿੱਥੇ ਵੀਹ ਲੱਖ ਜਾ ਕੇ ਗੋਲਫ ਗਰਾਊਂਡ ਨੂੰ ਦੇ ਆਏ?
ਬਿਲਕੁਲ, ਅਸੀਂ ਇਹਦੇ ਸਟੋਰੀ ਵੀ ਕੀਤੀ ਮੈਂ ਇਹਦੇ ਉੱਤੇ।
ਸੋ ਇਸ ਕਰਕੇ ਸਾਡਾ ਕੋਈ ਮੁਕਾਬਲਾ ਨਹੀਂ। ਇਹਨਾਂ ਨੂੰ ਵੀ ਲੋਕਾਂ ਨੇ ਪਰਖ ਲਿਆ ਕਿ ਇਹ ਸਾਲ ਇੱਕ ਪਹਿਲਾਂ ਨਿਕਲਦੇ ਆ, ਚਾਰ ਸਾਲ ਜਾ ਕੇ ਸੌਂ ਜਾਂਦੇ ਆ, ਚਾਰ ਸਾਲ ਆਪਦੋ ਕਾਰੋਬਾਰ ਕਰਦੇ ਆ ਤੇ ਇੱਕ ਸਾਲ ਅਖੀਰ ਲਿਆ ਕੇ ਜੀ ਗੁਰਜੀਤ ਸਿੰਘ ਔਜਲਾ ਜਿੰਦਾਬਾਦ। ਹੁਣ ਹਾਇਰ ਕਰ ਲੀਆਂ ਟੀਮਾਂ, ਉਹ ਪੁਰਾਣੀਆਂ ਗੁਰੂ ਨਾਨਕ ਹਸਪਤਾਲ ਨੂੰ ਸਰਫ ਨਾਲ ਧੋਂਦੇ ਹੋਏ ਆ, ਦੂਜੀਆਂ ਤੀਜੀਆਂ ਇਹੋ ਜਿਹੀਆਂ ਵੀਡੀਓ ਪਾ ਪਾ ਕੇ ਇੱਦਾਂ ਨਹੀਂ ਜਿੱਤਿਆ ਜਾਣਾ। ਐਤਕੀ ਲੋਕਾਂ ਨੇ ਮਨ ਬਣਾਇਆ ਕਿ ਸ਼੍ਰੋਮਣੀ Akali Dal ਨੂੰ ਵੋਟ ਪਾਉਣੀ ਆ, ਕਿਉਂਕਿ ਉਹ ਵੀ ਇੱਕ ਵੱਡਾ ਪਲੱਸ ਪੁਆਇੰਟ ਹੈਗਾ, ਸ਼੍ਰੋਮਣੀ Akali Dal ਬੀਜੇਪੀ ਨਾਲੋਂ ਵੱਖ ਹੋ ਗਿਆ।
ਇੱਕ ਹੋਰ ਲੋਕੀ ਤੁਹਾਡੇ ਕੋਲ ਜਾਣਨਾ ਚਾਹੁੰਦੇ, ਕਿਉਂਕਿ ਤ- ਅਹ ਤੁਸੀਂ ਤੇ ਅਹ ਇੱਕੋ ਹੀ ਗੱਲ ਹੈ ਤੁਹਾਡੀ, ਮਜੀਠੀਆ ਸਾਹਿਬ ਬਾਰੇ ਬੜੇ ਸਵਾਲ ਉੱਠ ਰਹੇ ਖਡੂਰ ਸਾਹਿਬ ਤੋਂ, ਜੇ ਕੋਈ ਦੱਸ ਸਕੋ ਤੇ, ਹਾਲਾਂਕਿ ਪਾਰਟੀ ਦਾ ਡਿਸੀਜਨ ਆ, ਪਰ ਜੇ ਲੋਕੀ ਵੀ ਪੁੱਛਦੇ, ਤੁਹਾਨੂੰ ਵੀ ਪੁੱਛਦੇ ਹੋਣੇ ਨੇ ਕਿ ਅਹ, ਖਡੂਰ ਸਾਹਿਬ ਦੀ ਸੀਟ ਕਦੋਂ ਤੱਕ ਅਨਾਉਂਸ ਹੋ ਜਾਏਗੀ ਜਾਂ ਕੋਈ ਅਹ, ਲੋ- ਕੀ ਚਰਚਾ ਚੱਲ ਰਹੀ ਹੈ?
ਸੱਚੀ ਗੱਲ ਦੱਸਾਂ, ਮੇਰੀ ਅੱਜ ਗੱਲ ਹੋਇਆ ਨੂੰ ਮਹੀਨਾ ਹੋ ਗਿਆ ਉਹਨਾਂ ਨਾਲ, ਮੈਂ ਗੱਲ ਹੀ ਨਹੀਂ ਕਦੀ ਕੀਤੀ ਉਹਨਾਂ ਨਾਲ, ਮਤਲਬ ਹੋਈ ਨਹੀਂ ਕੋਈ ਗੱਲ ਨਾ।
ਓਕੇ, ਪਾਰਟੀ ਜੋ ਡਿਸੀਜਨ ਲਏਗੀ
ਉਹ ਪਾਰਟੀ ਦਾ ਡਿਸੀਜਨ ਆ, ਪਾਰਟੀ ਕੀ ਫੈਸਲਾ ਲੈਂਦੀ ਆ, ਮਜੀਠੀਆ ਸਾਹਿਬ ਕੀ ਫੈਸਲਾ ਲੈਂਦੇ।
ਤੁਸੀਂ ਨਾਲ।
ਅਸੀਂ ਤੇ ਪਾਰਟੀ ਦੇ ਸਿਪਾਹੀ ਆ, ਅਸੀਂ ਤੇ ਤਗੜੇ ਹੋ ਕੇ ਨਾਲ ਆ।
ਗਿੱਲ ਸਾਹਿਬ, ਅਹ, ਇੱਕ ਤੁਸੀਂ ਹੋਰ ਗੱਲ ਕਹੀ ਕਿ ਅਜਨਾਲੇ ਤੋਂ ਬਚਾ ਲਓ। ਤੁਸੀਂ ਇਹ ਦੱਸੋ ਕਿ congress ਨਾਲ ਚਲੋ ਮੁਕਾਬਲੇ ਦੀ ਗੱਲ ਕੀਤੀ, ਅਹ, ਆਮ ਆਦਮੀ ਪਾਰਟੀ punjab 'ਚ ਸੱਤਾ ਦੇ ਵਿੱਚ ਆ, ਇਨ ਸੰਖੇਪ ਦੱਸਣਾ ਚਾਹੋ ਕਿ ਕਿਉਂ ਇਹਨਾਂ ਦੀ ਜੇ- ਜਿਹੜੀ ਇਹ ਹਾਲਤ ਤੁਸੀਂ ਕਹਿ ਰਹੇ ਕਿਉਂ ਇਦਾਂ ਦੀ ਹੋਏਗੀ? ਉਹ ਤੇ ਤੇਰਾਂ ਜ਼ੀਰੋ ਦਾ ਦਾਅਵਾ ਕਰ ਰਹੇ ਨੇ, ਕਾਰਨ ਜੇ ਤੁਸੀਂ ਸ਼- ਸ਼- ਸੰਖੇਪ 'ਚ ਦੱਸ ਦਿਓ ਜੀ।
ਤੁਸੀਂ ਗਿਣ ਕੇ ਵਿਖਾ ਦਿਓ, ਤੁਸੀਂ ਕੰਮ ਇਹਨਾਂ ਦੇ ਗਿਣ ਕੇ ਵਿਖਾ ਦਿਓ ਕਿ ਆਹ ਇਹਨਾਂ ਕੰਮ ਕੀਤੇ ਆ। ਆਹ ਥੋੜ੍ਹੇ ਦਿਨ ਪਹਿਲਾਂ ਧਾਰੀਵਾਲ ਨੂੰ ਕਿਸੇ ਸ਼ਾਇਦ ਤੁਸੀਂ ਜੇ ਕੀਤਾ ਸੀ ਕੁਐਸਚਨ ਤੇ ਕਿਹਨੇ ਕੀਤਾ ਸੀ, ਤੇ ਧਾਰੀਵਾਲ ਸਾਹਿਬ ਨੂੰ ਕਿਸੇ ਨੇ ਕਿਹਾ ਜੀ ਉਹ ਗੁਰਜੀਤ ਔਜਲੇ ਨੇ ਬੜੇ ਬੋਰਡ ਲਾਏ। ਉਹ ਬੋਰਡਾਂ ਬਾਡਾਂ ਨਾਲ ਵੋਟਾਂ ਨਹੀਂ ਪੈਂਦੀਆਂ ਹੁੰਦੀਆਂ। ਤੇ ਤੁਸੀਂ ਮੈਂ ਨਾ ਇੰਡੀਆ ਦੇ ਕਿਸੇ ਕੋਨੇ 'ਚ ਵੀ ਚੱਲ ਜਾਓ, ਕਿਸੇ ਏਅਰਪੋਰਟ ਤੇ ਚੱਲ ਜਾਓ, ਭਗਵੰਤ ਮਾਨ ਦਾ ਬੋਰਡ ਲੱਗਾ ਉੱਥੇ।
ਲੱਗਾ ਜੀ
ਆ ਆਪਣੇ Amritsar ਏਅਰਪੋਰਟ ਤੇ ਲੱਗੇ ਔਰ ਮੋਹਾਲੀ ਮੈਂ ਤੁਸੀਂ ਏਅਰਪੋਰਟ ਰੇਟ ਲੈ ਲਓ ਮੋਹਾਲੀ, ਔਰ ਜਿੰਨੇ ਖੰਭੇ ਹੋਣਗੇ ਉਹ ਇੱਕ ਖੰਭੇ ਤੇ ਦੋਵੇਂ ਦੋਵੇਂ ਪਾਸੇ ਬੋਰਡ। ਤੇ ਯਾਰ ਜੇ ਬੋਰਡਾਂ ਨਾਲ ਵੋਟਾਂ ਨਹੀਂ ਪੈਂਦੀਆਂ, ਤੇ ਜਦੋਂ ਤੁਹਾਨੂੰ ਵਿਰੋਧੀ ਪਾਰਟੀ ਵਾਲੇ ਕਹਿੰਦੇ ਸੀ ਤੁਸੀਂ ਐਡਵਰਟਾਈਜ਼ਮੈਂਟ ਤੇ ਇੰਨਾ punjab ਦਾ ਪੈਸਾ ਬਰਬਾਦ ਕਰੀ ਜਾਂਦੇ, ਤੁਸੀਂ ਉਦੋਂ ਕਿਉਂ ਨਹੀਂ ਸੋਚਿਆ ਬਈ ਤੁਸੀਂ ਕਰੋੜਾਂ ਨਹੀਂ ਅਰਬਾਂ ਰੁਪਈਆ ਜਿਹੜਾ ਵਾ ਐਡਵਰਟਾਈਜ਼ਮੈਂਟ ਤੇ ਲਾਤਾ ਔਰ ਬੇੜਾ ਤੁਸੀਂ punjab ਦਾ ਬਹਾਤਾ, ਕਰਜ਼ਾ ਚੁੱਕੀ ਜਾਂਦੇ ਜੇ, ਕਿਉਂਕਿ ਇਹਨਾਂ ਨੂੰ ਪਤਾ ਇਹ ਫਸਟ ਐਂਡ ਲਾਸਟ ਆ।
ਇਹ ਪਹਿਲੀ ਤੇ ਖਤਮ ਕਹਾਣੀ, ਨਾ ਇਹ ਜ਼ਿੰਦਗੀ 'ਚ ਕਦੇ ਆਉਣਗੇ। ਸਾਡੇ ਕਮਲੇ ਲੋਕਾਂ ਨੇ ਗਲਤੀ ਕਰ ਲਈ, ਮੈਂ ਸਮਝਦਾ ਸਾਡੇ ਲੋਕਾਂ ਨੇ, ਪੰਜਾਬੀਆਂ ਨੇ ਗਲਤੀ ਕਰ ਲਈ ਇਹਨਾਂ ਨੂੰ ਵੋਟ ਪਾ ਕੇ, ਔਰ ਪਛਤਾਉਂਦੇ ਆ ਲੋਕ। ਆ ਬਾਹਰਲੀਆਂ ਸਟੇਟਾਂ 'ਚ ਨੋਟਾ ਵੱਧ ਲੈ ਗਿਆ ਯਾਰ, ਨੋਟਾਂ ਨੂੰ ਵੋਟਾਂ ਪੈ ਗਈਆਂ ਹੈਂ, ਇਹਨਾਂ ਇਹਨਾਂ ਦਾ ਤੇ ਉੱਥੋਂ ਇਹ ਨੋਟਾਂ ਤੋਂ ਵੀ ਡਾਊਨ ਚੱਲ ਗਏ।
ਨੋਟ ਨੂੰ ਪੈ ਗਿਆ। ਹਾਂਜੀ, ਮੱਧ ਪ੍ਰਦੇਸ਼ ਦੇ ਵਿੱਚ
ਤੇ ਸਾਡੇ ਪੰਜਾਬ ਦੇ ਲੋਕ ਭੋਲੇ ਭਾਲੇ ਲੋਕ ਜਿਨ੍ਹਾਂ ਨੇ ਇਹਨਾਂ ਨੂੰ ਵੋਟਾਂ ਪਾ ਕੇ ਤੇ ਬਾਨਵੇਂ ਸੀਟਾਂ ਦਿੱਤੀਆਂ, ਅੱਜ ਲੋਕ ਪਛਤਾਉਂਦੇ ਆ ਲੋਕ।
ਕਾਡਰ ਤੇ ਮੁੜ ਆਇਆ ਨਾ Akali Dal ਦਾ, ਹੁਣ ਕਾਡਰ ਮੁੜਦਾ ਜਾ ਰਿਹਾ।
ਬਿਲਕੁਲ ਬਿਲਕੁਲ ਬਿਲਕੁਲ। ਪੰਜਾਬ ਲੋਕੀ ਵੇਖੋ Akali Dal ਦਾ, ਆਮ ਆਦਮੀ ਪਾਰਟੀ ਦੇ ਕਈ ਲੋਕ ਆਉਣ ਨੂੰ ਤਿਆਰ ਆ, ਥੋੜ੍ਹੇ ਦਿਨਾਂ ਤੱਕ ਸ਼ਾਮਲ ਕਰਾਂਗੇ ਔਰ ਆਉਣ ਨੂੰ ਤਿਆਰ ਬੈਠੇ ਆ ਆਮ ਆਦਮੀ ਪਾਰਟੀ ਦੇ। ਸਾਡੇ ਹਲਕੇ ਦੇ ਤੁਸੀਂ ਗੱਲ ਕਰ ਲਓ, ਨਿੱਝਰ ਸਾਹਿਬ ਨੇ ਉਹ ਜਿਹੜਾ ਪੁਰਾਣਾ ਦੋ ਸੌ ਤਿੰਨ ਕਰੋੜ ਵਾਲਾ ਪ੍ਰੋਜੈਕਟ ਸੀ ਜਿਹੜਾ ਜੋਸ਼ੀ ਸਾਹਿਬ ਨੇ ਪੈਸੇ ਦਿੱਤੇ ਸੀ, ਉਹ ਬੁਲਾਰੀਆ ਕੱਖ ਨਹੀਂ ਕਰ ਸਕਿਆ। ਉਹ ਪੈਸਿਆਂ ਦੇ ਹੁਣ ਆ ਗਏ, ਮਾੜੀ ਮੋਟੀ ਲੁੱਕ ਬਜਰੀ ਸੜਕਾਂ ਤੇ ਪਵਾਈ ਆ।
ਪੁਲ ਵੀ ਤੁਸੀਂ ਸ਼ੁਰੂ ਕਰਵਾਇਆ ਉਦੋਂ ਬੜੇ ਜ਼ੋਰਾਂ ਨਾਲ
ਹਾਂ, ਤਾਂ ਸੋ ਇਸ ਕਰਕੇ ਉਹ ਹੈ ਨਹੀਂ ਕੋਈ ਇਹਦਾ ਆਧਾਰ, ਕਿਉਂਕਿ ਨਿੱਝਰ ਸਾਹਿਬ ਨਾਲ ਵੀ ਲੋਕ ਬਹੁਤ ਨਾਰਾਜ਼ ਨੇ। ਉਹੀ ਦਸ ਪੰਦਰਾਂ ਜਣਿਆਂ ਦੀ ਜਿਹੜੀ ਟੀਮ ਉਹਦੀ ਤੁਰੀ ਫਿਰਦੀ ਆ, ਪਰ ਥੱਲੇ ਲੋਕ ਜਿਹੜੇ ਆ, ਮੈਂ ਪਰਸੋਂ ਇੱਕ ਨਵੀਂ ਤਰਤਾਲੀ ਨੰਬਰ ਵਾਰਡ ਦੇ ਵਿੱਚ ਇੱਕ ਮੀਟਿੰਗ ਕੀਤੀ ਆ, ਕਿਉਂਕਿ ਮੈਂ ਵਾਰਡ ਵਾਈਜ਼ ਮੀਟਿੰਗ ਸਟਾਰਟ ਕੀਤੀਆਂ।
ਕੀਤਾ ਸੀਗਾ ਸ਼ਾਮਲ।
ਹੁਣ ਮੈਂ ਵੀਹ ਤਰੀਕ ਨੂੰ ਬਤਾਲੀ 'ਚ ਰੱਖ ਰਿਹਾ, ਮਤਲਬ ਕਿ ਮੈਂ ਵਾਰਡ ਵਾਈਜ਼ ਮੀਟਿੰਗ ਸਟਾਰਟ ਕੀਤੀ ਆ ਔਰ ਬਹੁਤ ਸੋਹਣਾ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ। ਔਰ ਲੇਡੀਜ਼ ਨੇ ਉੱਥੇ ਗੱਲ ਕਹੀ ਕਿ ਅਸੀਂ ਵੀਰ ਜੀ ਤੁਹਾਨੂੰ ਸੱਚੀ ਗੱਲ ਦੱਸੀਏ, ਹਜ਼ਾਰ ਰੁਪਈਏ ਦੇ ਲਾਲਚ 'ਚ ਆ ਗਈਆਂ ਕਿ ਸਾਨੂੰ ਇਹਨਾਂ ਨੇ ਸ਼ਾਇਦ ਹਜ਼ਾਰ ਹਜ਼ਾਰ ਰੁਪਈਆ ਦੇ ਦੇਣਾ।
ਹੂੰ ਉਹ ਸਾਰੇ ਚੰਗੇ ਘਰਾਂ 'ਚ ਕਾਂਗਰਸੀਆਂ ਦੀਆਂ ਵੀ ਆ ਗਈਆਂ, ਅਕਾਲੀਆਂ ਦੇ ਵੀ ਆ ਗਈਆਂ।
ਹਾਂ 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 ਸਾਰੇ ਆ ਗਈਆਂ ਤੇ ਇਸੇ ਗੱਲ ਨੂੰ ਹਜ਼ਾਰ ਰੁਪਈਆ ਲੈ ਕੇ ਬਹਿ ਗਿਆ ਸਾਨੂੰ, ਹੋਰ ਤੇ ਕੋਈ ਗੱਲ ਨਹੀਂ।
ਹਾਂਜੀ,
ਔਰ ਅਸੀਂ ਉਹਨਾਂ ਦਿਨਾਂ 'ਚ ਲੋਕਾਂ ਨੂੰ ਕਹਿੰਦੇ ਹਾਂ ਕਿ ਵੇਖੋ ਅਸੀਂ ਸਰਕਾਰ 'ਚ ਰਹੇ ਜੇ ਵੀਰੋ, ਹਜ਼ਾਰ ਹਜ਼ਾਰ ਨਹੀਂ ਜੇ ਦੇ ਸਕਦੇ, ਜੇ ਦੇਣ ਜੋਗੇ ਹੁੰਦੇ ਤਾਂ ਅਸੀਂ ਵੀ ਕਹਿ ਦਿੰਦੇ ਸੀ ਤੁਹਾਨੂੰ ਪੰਜ ਪੰਜ ਸੌ, ਪਰ ਨਹੀਂ। ਸਾਨੂੰ ਵੱਡੇ ਬਾਦਲ ਸਾਹਿਬ ਨੇ ਇੱਕ ਗੱਲ ਕਹੀ ਸੀ, ਕਾਕਾ ਝੂਠ ਨਹੀਂ ਮਾਰਨਾ, ਉਨੀ ਗੱਲ ਕਰਨੀ ਆ ਜਿੰਨੀ ਪਗਾ ਦੇਣੀ ਆ, ਕਿਉਂਕਿ ਬਾਅਦ 'ਚ ਲੌਂਗ ਟਾਈਮ politics ਇੱਥੇ ਹੀ ਕਰਨੀ ਆ। ਲੋਕ ਬਾਅਦ 'ਚ ਤੁਹਾਨੂੰ ਦੱਸਣਗੇ ਕਿ ਤੁਸੀਂ ਆਹ ਗੱਲਾਂ ਕਰਕੇ ਗਏ ਪੂਰੀਆਂ ਨਹੀਂ। ਮੈਨੂੰ ਅਜੇ ਤੱਕ ਯਾਦ ਆ ਕਿ ਸਾਡੀ ਚੋਣ ਮੈਨੀਫੈਸਟੋ ਕਮੇਟੀ ਇੱਕ ਬਣੀ ਤੇ ਉਹਦੇ ਵਿੱਚ ਕਈ ਬੰਦਿਆਂ ਨੇ ਕਿਹਾ ਕਿ ਬਾਦਲ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਕਹਿਤਾ ਕਿ ਆਪਾਂ ਕਰਜ਼ਾ ਮਾਫ ਕਰਦੇ, ਆਪਾਂ ਵੀ ਕਹਿ ਦਈਏ। ਤੇ ਬਾਦਲ ਸਾਹਿਬ ਕਹਿੰਦੇ ਪਤਾ ਨਹੀਂ ਮੈਂ ਦੋ ਸਾਲ ਆ ਤੇ ਮੈਂ ਚਾਰ ਸਾਲ, ਹੁਣ ਮੈਥੋਂ ਝੂਠ ਮਰਾਉਣਾ, ਮੈਂ ਸਾਰੀ ਜ਼ਿੰਦਗੀ ਪੰਜਾਬ ਲਈ ਇੱਕ ਲੱਤ ਤੇ ਖਲੋ ਕੇ ਕੰਮ ਕੀਤਾ ਔਰ ਸੱਚੀ ਜੋ ਗੱਲ ਕਹੀ ਉਹ ਮੈਂ ਪਕਾ ਕੇ ਵਿਖਾਈ ਕਿ ਮੈਂ ਇਹ ਕੰਮ ਨਹੀਂ ਕਰ ਸਕਦਾ ਤੇ ਨਾ ਕਾਕਾ ਇਹ ਕੰਮ ਹੋਣਾ। ਲਓ ਫਿਰ ਕਰ ਗਿਆ ਕੈਪਟਨ ਅਮਰਿੰਦਰ ਸਿੰਘ ਮਾਫ, ਸਾਰੇ ਪੰਜਾਬ ਦਾ ਕਰਜ਼ਾ ਮਾਫ ਕਰ ਗਿਆ, ਨਹੀਂ ਹੋਣਾ। ਸੋ ਇਹ ਜਿਸ ਤਰ੍ਹਾਂ ਇਹਨਾਂ ਕਹਤਾ ਹਜ਼ਾਰ ਹਜ਼ਾਰ ਰੁਪਈਆ ਨਹੀਂ ਦਿੱਤਾ ਜਾਣਾ। ਹਾਂ, ਇਹ ਜ਼ਰੂਰ ਆ ਕਿ ਲੋਕ ਕਿਤੇ ਨਾ ਕਿਤੇ ਗੱਲ ਕਰਦੇ ਆ ਕਿ ਜੇ ਕੋਈ ਕੰਮ ਕਰਾ ਸਕਦਾ ਤਾਂ ਸ਼੍ਰੋਮਣੀ Akali Dal ਹੀ ਕਰਾ ਸਕਦਾ। ਸੁਖਬੀਰ ਸਿੰਘ ਬਾਦਲ ਦੀ ਦੇਣ ਹੈ ਅੱਜ ਡਬਲ ਡਬਲ ਰੋਡ ਜਿਹੜੇ ਆ, ਤੁਸੀਂ ਅੰਮ੍ਰਿਤਸਰ ਤੋਂ ਬਠਿੰਡੇ ਨੂੰ ਨਿਕਲ ਜਾਓ, ਅੰਮ੍ਰਿਤਸਰ ਤੋਂ ਚੰਡੀਗੜ੍ਹ ਨੂੰ ਨਿਕਲ ਜਾਓ, ਅੰਮ੍ਰਿਤਸਰ ਤੋਂ ਪਠਾਨਕੋਟ ਨੂੰ, ਕਿਹਦੀ ਦੇਣ ਆ? ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਆ। ਹੈਰੀਟੇਜ ਸਟਰੀਟ ਵਾਕ ਦੀ ਗੱਲ ਕਰ ਲਓ, ਕਿਹਦੀ ਦੇਣ ਆ? ਸੁਖਬੀਰ ਸਿੰਘ ਬਾਦਲ ਦੀ ਦੇਣ ਆ। ਦੁਰਗਿਆਣਾ ਮੰਦਿਰ ਵਾਸਤੇ ਕਿੰਨੇ ਸੋਹਣਾ ਬਣਿਆ, ਉਹ ਕਿਹਦੀ ਦੇਣ ਆ? ਉਹ ਸੁਖਬੀਰ ਸਿੰਘ ਬਾਦਲ ਦੀ ਦੇਣ ਆ। ਤੁਸੀਂ ਰਾਮ ਤੀਰਥ ਚੱਲ ਜਾਓ, ਅਜੂਬਾ ਬਣਾ ਕੇ ਰੱਖਤਾ ਬਾਦਲ ਸਾਹਿਬ ਨੇ ਵੱਡਿਆਂ ਨੇ, ਉਹ ਬਾਦਲ ਸਾਹਿਬ ਦੀ ਦੇਣ ਆ। ਸੋ ਇਸ ਕਰਕੇ ਸ਼੍ਰੋਮਣੀ Akali Dal ਖੇਤਰੀ ਪਾਰਟੀ ਪੰਜਾਬ ਦਾ ਭਲਾ ਕਰ ਸਕਦੀ ਆ, ਬਾਹਰਲੀਆਂ ਪਾਰਟੀਆਂ ਨਹੀਂ ਸੋਚ ਸਕਦੀਆਂ। ਇਹ ਜਿਹੜੇ ਲੋਕ ਜਿਹੜੇ ਸਾਈਕਲਾਂ ਤੇ ਚੜ੍ਹ ਚੜ੍ਹ ਵੋਟਾਂ ਮੰਗਦੇ, ਮੋਟਰਸਾਈਕਲਾਂ ਤੇ ਚੜ੍ਹ ਚੜ੍ਹ ਵੋਟਾਂ ਮੰਗਦੇ ਸੀ, ਤੇ ਰਾਘਵ ਚੱਢੇ ਦਾ ਵਿਆਹ ਕਿੱਥੇ ਹੋਇਆ?
ਕਿੰਨੇ ਅਰਬ ਰੁਪਈਆ ਉੱਥੇ ਲੱਗ ਗਿਆ ਰਾਜਸਥਾਨ ਦੇ ਵਿੱਚ ਜਾ ਕੇ। ਯਾਰ ਤੁਸੀਂ ਕੀ ਗੱਲ ਕਰਦੇ ਜੇ? ਇਹ ਕਹਿੰਦਾ ਸੀ ਕਿ ਮੇਰੇ ਕੋਲ ਸਵਿਫਟ ਗੱਡੀ ਆ, ਰਾਘਵ ਚੱਡਾ ਕਹਿੰਦਾ ਸੀ ਮੇਰੇ ਕੋਲ ਸਵਿਫਟ ਗੱਡੀ ਆ, ਤੇ ਫਿਰ ਵਿਆਹ ਵਾਸਤੇ ਪੈਸੇ ਕਿੱਥੋਂ ਆ ਗਏ ਵੀ ਜੇ ਸਵਿਫਟ ਕਾਰ ਵਾਲਾ ਏਡਾ?
ਗਿੱਲ ਸਾਹਿਬ, ਆਖਰੀ ਸਵਾਲ ਇੱਥੇ ਆਉਂਦੇ ਆ, ਸਮੇਂ ਦੀ ਵੀ ਘਾਟ ਆ। ਅੱਜ ਤੁਸੀਂ ਇੱਕ ਪੁਤਲਾ ਸਾੜਨ ਦਾ ਪ੍ਰੋਗਰਾਮ ਰੱਖਿਆ, ਕੱਲ੍ਹ ਤੋਂ ਅਸੀਂ ਇੱਕ ਆਪਣੇ ਸੋਸ਼ਲ ਮੀਡੀਆ ਤੇ ਵੀ ਕੀਤਾ। ਹਾਲਾਂਕਿ ਉਹ ਆਮ ਆਦਮੀ ਪਾਰਟੀ ਦੇ ਆਗੂ ਨੇ, ਗਿੱਲ ਸਾਹਿਬ ਦੇ ਖਿਲਾਫ ਜਿਹੜੀ ਟਿੱਪਣੀ ਕੀਤੀ ਉਹ congress ਦੇ ਆਗੂ ਨੇ। ਮਤਭੇਦ ਪਿਛਲੇ ਸਮੇਂ 'ਚ ਵਿਚਾਰਕ ਤੌਰ ਤੇ ਰਹਿ ਸਕਦੇ ਨੇ, ਪਰ ਤੁਸੀਂ ਇਸ ਦੇ ਖਿਲਾਫ ਸਟੈਂਡ ਲਿਆ ਔਰ ਜਿਹੜਾ ਇਹਦਾ ਪੁਤਲਾ ਸਾੜਨ ਜਾ ਰਹੇ ਨੇ, ਕੀ ਟਿੱਪਣੀ ਕਰਨਾ ਚਾਹੁੰਦੇ?
ਦੇਖੋ, ਦੋ ਗੱਲਾਂ ਉੱਥੇ, ਇੱਕ ਲੜਾਈ ਉਹਦੀ ਹਰਮਿੰਦਰ ਸਿੰਘ ਗਿੱਲ ਨਾਲ, ਤੂੰ ਉਹਨੂੰ ਜੋ ਮਰਜ਼ੀ ਕਹਿ ਯਾਰ, ਪਰ ਜਿਹੜਾ ਉਹਨੇ ਉਹਦੇ ਵਾਸਤੇ ਵੀ ਲਫ਼ਜ਼ ਵਰਤਿਆ, ਮੈਨੂੰ ਸ਼ਰਮ ਆਉਂਦੀ ਆ ਮੀਡੀਆ ਦੇ ਵਿੱਚ ਗੱਲ ਨਹੀਂ, ਮੈਨੂੰ ਸ਼ਰਮ ਆਉਂਦੀ ਆ।
ਦੱਸਣ ਲੱਗੇ। ਬਿਲਕੁਲ
ਔਰ ਉਹਦੀ ਵਾਈਫ ਬਾਰੇ ਗੱਲਾਂ ਕੀਤੀਆਂ, ਯਾਰ ਆਪਾਂ ਕਿੱਥੇ ਖੜ ਗਏ ਆ ਕੇ ਯਾਰ, ਇਹਦੇ ਨਾਲ ਤੇ politics ਛੱਡ ਦੇਣੀ ਚਾਹੀਦੀ ਯਾਰ। ਹੈਂ, ਇਹ ਕੋਈ ਇਹ ਕੋਈ ਕੰਮ ਰਹਿ ਗਿਆ ਯਾਰ? ਕੋਈ ਬੰਦਿਆਂ ਵਾਲੀ ਗੱਲ ਕਰੋ, ਮਰਦਾਂ ਨੇ। ਹਾਂ, ਜੇ ਉਹ ਤੈਨੂੰ ਕਹਿੰਦਾ ਜੂਆ ਕਿਆ ਆਇਆ ਮੇਰੇ ਨੀਂਹ ਪੱਥਰ ਰੱਖੇ ਆ ਤੇ ਲਾਲਜੀਤ ਨੇ ਕੰਮ ਸਟਾਰਟ ਕਰਾਤੇ ਆ ਤੇ ਲਾਲਜੀਤ ਨੇ ਜਾਂ ਆਹ ਕਰਤਾ ਜੋ, ਯਾਰ ਤੂੰ ਉਹਨੂੰ ਦੱਸ ਨਾ ਕਿ ਕਾਕਾ ਤੂੰ ਨੀਂਹ ਪੱਥਰ ਰੱਖਿਆ, ਮੈਂ ਤੇ ਕਰਕੇ ਵਿਖਾਤਾ। ਤੂੰ ਇਹ ਤਾਂ ਨਾ ਨਾ ਕਹਿ ਤੂੰ ਆਹ ਕਰਦਾ ਰਿਹਾ ਤੇਰੇ ਘਰ ਦੀ, ਯਾਰ ਕਿੱਡੀਆਂ ਨੌਨਸੈਂਸ ਗੱਲਾਂ ਕੀਤੀਆਂ ਉਸ ਬੰਦੇ ਨੇ। ਸੋ ਇਸ ਕਰਕੇ ਮਤਲਬ ਦੂਜੀ ਗੱਲ ਤੇ ਆ ਜਾਓ, ਉਹਨੇ ਰਾਮਗੜੀਏ ਭਾਈਚਾਰੇ ਨੂੰ ਮਾੜਾ ਬੋਲਿਆ, ਉਹਨੇ ਸਵਰਨਕਾਰ ਭਾਈਚਾਰੇ ਨੂੰ, ਮੇਰੇ ਹਲਕੇ 'ਚ ਮੈਂ ਸਮਝਦਾ ਕਿ ਪੰਜਾਬ ਦੇ ਵਿੱਚ ਜੇ ਸਭ ਤੋਂ ਵੱਧ ਰਾਮਗੜੀਆ ਤੇ ਸਵਰਨਕਾਰ ਭਾਈਚਾਰਾ ਵਾ ਤਾਂ ਸਾਡੇ ਦੱਖਣੀ ਹਲਕੇ ਦੇ ਵਿੱਚ ਹੈ। ਔਰ ਮੈਂ ਡਾਕਟਰ ਨਿੱਜਰ ਸਾਹਿਬ ਨੂੰ ਵੀ ਇਹ ਗੱਲ ਕਹਿਣਾ ਕਿ ਡਾਕਟਰ ਸਾਹਿਬ ਆਪਦਾ ਸਟੈਂਡ ਜਿਹੜਾ ਇਹ ਤੇ ਸਪਸ਼ਟ ਕਰੋ ਕਿ ਇਹ ਬਰਾਦਰੀਆਂ ਚੰਗੀਆਂ ਵਾ ਕਿ ਮਾੜੀਆਂ ਵਾ, ਮਤਲਬ ਇਹਨਾਂ ਨੂੰ ਕੋਈ ਤੁਸੀਂ ਬੰਦੇ ਸਮਝਦੇ ਜੇ ਕਿ ਨਹੀਂ ਸਮਝਦੇ, ਇਹ ਰੱਬ ਦੇ ਬਣਾਏ ਜੀ ਹੈਗੇ ਆ ਕਿ ਨਹੀਂ ਹੈਗੇ, ਕਿ ਜਿਹੜਾ ਤੁਹਾਡਾ ਇੱਕ ਮਿਨਿਸਟਰ ਏਡੇ ਹੰਕਾਰ ਚ ਆ ਕੇ ਮਾੜੇ ਲਫ਼ਜ਼ ਯੂਜ਼ ਕਰ ਰਿਹਾ ਜਿਹੜੇ ਉਹਨੂੰ ਨਹੀਂ ਕਰਨੇ ਚਾਹੀਦੇ।
ਤੁਹਾਡੇ ਨਾਲ ਆ ਉਹ ਅੱਜ
ਇਸ ਕਰਕੇ ਮੈਨੂੰ ਕੱਲ੍ਹ ਬੜੀਆਂ ਫੋਨ ਕਾਲਸ ਆਈਆਂ ਸਵਰਨਕਾਰ ਭਾਈਚਾਰੇ ਦੀਆਂ ਔਰ ਰਾਮਗੜੀਏ ਦੀਆਂ। ਇਸ ਕਰਕੇ ਅੱਜ ਉਹਨਾਂ ਸਾਰਿਆਂ ਨੇ ਉੱਥੇ ਪ੍ਰੋਗਰਾਮ ਬਣਾਇਆ ਪੁਤਲਾ ਫੂਕਣ ਦਾ, ਮੈਂ ਵੀ ਉੱਥੇ ਜਾ ਰਿਹਾ ਔਰ ਇਹਦਾ ਪੁਤਲਾ ਫੂਕਾਂਗੇ। ਔਰ ਮੈਂ ਇਹ ਵੀ ਕਿਤੇ ਨਾ ਕਿਤੇ ਮਹਿਸੂਸ ਕਰਦਾ ਕਿ ਯਾਰ ਇਹਨਾਂ ਦੀ ਹਾਈ ਕਮਾਂਡ ਦਾ ਇੰਨਾ ਹੀ ਮਤਲਬ ਗ੍ਰਾਫ ਡਾਊਨ ਹੋ ਗਿਆ ਕਿ ਉਹਨਾਂ ਇਹੋ ਜਿਹੇ ਬੰਦਿਆਂ ਨੂੰ ਟਿਕਟਾਂ ਦੇਣ ਜੋਗਾ ਸੋਚਿਆ ਹੀ ਨਹੀਂ ਪਹਿਲਾਂ ਕਿ ਅਸੀਂ ਟਿਕਟ ਦੇਣ ਕਿਹਨੂੰ ਲੱਗੇ ਆ। ਜਿਹੜੇ ਬੰਦੇ ਨੂੰ ਭਰੇ ਇਕੱਠ ਦੇ ਵਿੱਚ ਬੋਲਣ ਦੀ ਤਮੀਜ਼ ਹੀ ਨਹੀਂ, ਜਿਹੜਾ ਬੰਦਾ ਕਿਸੇ ਦੀ ਧੀ ਭੈਣ ਬਾਰੇ ਇੱਥੋਂ ਤੱਕ ਗਿਰ ਗਿਆ।
ਬੋਲਣ ਦੀ ਕਦੇ
ਸਾਡੇ ਵੀ ਯਾਰ ਵਿਰੋਧੀਆਂ ਦੀਆਂ ਕਈ ਗੱਲਾਂ ਹੋ ਸਕਦੀਆਂ, ਪਰ ਹਾਂ ਸਾਡੀ ਲੜਾਈ ਵਿਰੋਧੀਆਂ ਨਾਲ ਅਸੀਂ, ਉਹਨਾਂ ਦੀਆਂ ਘਰ ਦੀਆਂ ਉਹਨਾਂ ਦੀਆਂ ਧੀਆਂ ਭੈਣਾਂ ਸਾਡੀਆਂ ਧੀਆਂ ਭੈਣਾਂ, ਅਸੀਂ ਨਹੀਂ ਇਹਨਾਂ ਇਹ ਕੰਟਰੋਵਰਸੀ 'ਚ ਪੈਂਦੇ, ਏਡੀ ਗੰਦੀ ਰਾਜਨੀਤੀ ਨਹੀਂ, ਬੰਦਿਆਂ ਦੀ ਲੜਾਈ ਔਰ ਬੰਦਿਆਂ ਨਾਲ ਲੜੋ।
ਬਿਲਕੁਲ
ਸੋ ਇਸ ਕਰਕੇ ਉਹਨੇ ਜੋ ਕੁਝ ਕੀਤਾ ਵਾ ਉਹਨੇ ਬਹੁਤ ਮਾੜਾ ਕੀਤਾ ਵਾ। ਔਰ ਮੈਨੂੰ ਕੱਲ੍ਹ ਦੇ ਪੱਟੀ ਹਲਕੇ 'ਚੋਂ ਵੀ ਬੜੇ ਫੋਨ ਆਏ ਕਿ ਭਾਜੀ ਇਹਨੇ ਮਾੜਾ ਕੀਤਾ।
ਓਕੇ,
ਮੈਂ ਯਾਰ ਵੇਖੋ, ਮੈਂ ਇੱਥੇ ਹੀ ਬੈਠਾ ਸੀਗਾ, ਮੈਂ ਜਦੋਂ ਇਹਦੀ ਵੀਡੀਓ ਸੁਣੀ ਮੇਥੋਂ ਨਹੀਂ ਰਿਹਾ ਗਿਆ ਭਰਾ, ਭਾਵੇਂ ਉਹ ਹਰਮਿੰਦਰ ਗਿੱਲ congress ਪਾਰਟੀ ਦਾ, ਯਾਰ ਅਸੀਂ ਤੇ ਰੱਬ ਦੇ ਬਣਾਏ ਸਾਰੇ ਇੱਕੋ ਜਿਹੇ ਇਨਸਾਨ ਆ ਨਾ, ਸਾਨੂੰ ਮੇਰੇ ਕੋਲ ਕੀ ਅਧਿਕਾਰ ਆ ਮੈਂ ਕਿਸੇ ਦੀ ਧੀ ਭੈਣ ਬਾਰੇ ਮਾੜੀ ਟਿੱਪਣੀ ਕਰਾਂ?
ਬਿਲਕੁਲ
ਮੇਰੇ ਕੋਲ ਕੀ ਅਧਿਕਾਰ ਆ?
ਨਹੀਂ ਕੀਤਾ ਜਾਂਦਾ ਸਿਆਸਤ।
ਨਹੀਂ ਕਰਨੀਆਂ ਚਾਹੀਦੀਆਂ, ਸਿਆਸਤ ਦਾ ਕੋਈ ਮਿਆਰ ਹੋਣਾ ਚਾਹੀਦਾ। ਇਹਨਾਂ ਤਾਂ ਅਸਲੋਂ ਹੀ ਡੇਗਤਾ ਯਾਰ, ਗਰਾਤਾ ਇਹਨਾਂ ਨੇ।
ਤਾਂ ਇਹ ਸ਼੍ਰੋਮਣੀ Akali Dal ਦੇ ਸੀਨੀਅਰ ਆਗੂ ਤਲਬੀਰ ਸਿੰਘ ਗਿੱਲ, ਤਾਂ ਉਸੇ ਤਰ੍ਹਾਂ ਹੀ ਜਿਵੇਂ ਹਮੇਸ਼ਾ ਤਲਬੀਰ ਸਿੰਘ ਗਿੱਲ ਉਹਨਾਂ ਦਾ ਸਟਾਈਲ ਰਿਹਾ, ਉਸੇ ਤਰ੍ਹਾਂ ਹੀ ਉਹਨਾਂ ਨੇ ਗੱਲਬਾਤ ਬੜੀ ਬੇਬਾਕੀ ਨਾਲ ਕੀਤੀ ਹੈ। ਔਰ Anil Joshi ਦੀ ਕੈਂਡੀਡੇਟ ਜਿਹੜਾ ਉਹਨਾਂ ਨੂੰ ਐਲਾਨਿਆ ਗਿਆ ਸੀ, ਉੱਥੋਂ ਗੱਲ ਸ਼ੁਰੂ ਹੋਈ ਤੇ ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਸ਼੍ਰੋਮਣੀ Akali Dal ਦੇ ਕਾਡਰ ਜਿਹੜਾ ਮਜ਼ਬੂਤ ਹੋ ਰਿਹਾ ਹੈ, Amritsar ਤੋਂ Anil Joshi ਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ ਔਰ punjab ਦੇ ਵਿੱਚ ਸ਼੍ਰੋਮਣੀ Akali Dal ਜਿਹੜੀ ਹੈ ਉਹ ਵਧੀਆ ਪਰਫਾਰਮੈਂਸ ਕਰੇਗੀ। ਨਾਲ ਹੀ ਲਾਲਜੀਤ ਸਿੰਘ ਭੁੱਲਰ ਹੋਣਾ ਵੱਲੋਂ ਕੈਬਨਿਟ ਮਿਨਿਸਟਰ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਗਈਆਂ, ਉਹਨਾਂ ਦੇ ਉੱਪਰ ਵੀ ਸਖਤ ਇਤਰਾਜ਼ ਕੀਤਾ ਹੈ ਕਿ ਸਿਆਸਤ ਦਾ ਮਿਆਰ ਇਸ ਕਦਰ ਨਹੀਂ ਡਿੱਗਣਾ ਚਾਹੀਦਾ। ਭਾਵੇਂ ਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਦੇਖਦੇ ਰਹੇ ਹਾਂ ਕਿ ਬਹੁਤ ਤਲਖ ਟਿੱਪਣੀਆਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਹੁੰਦੀਆਂ ਰਹੀਆਂ, ਪਰ ਇਸ ਲੈਵਲ ਦੇ ਉੱਤੇ ਜੋ ਅ, ਟਿੱਪਣੀਆਂ ਹੋਈਆਂ ਨੇ, ਇਸ ਦਾ ਸਖਤ ਇਤਰਾਜ਼ ਕੀਤਾ ਤੇ ਅੱਜ ਬਕਾਇਦਾ ਤੌਰ ਦੇ ਉੱਤੇ ਇਸ ਦੇ ਲਈ ਇੱਕ ਵਿਰੋਧ ਪ੍ਰਦਰਸ਼ਨ ਵੀ ਰੱਖਿਆ ਗਿਆ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, Dainik Savera ਟੀਵੀ, Amritsar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।